ਜਗਜੀਤ ਨਗਰ ਦਾ ਇੱਕ ਵਿਅਕਤੀ ਜਿਸ ਦੀ ਜਿਹੜੀ ਡੈੱਡ ਬੋਡੀ ਹੈ ਨਿਰੰਕਾਰੀ ਭਵਨ ਦੇ ਵਿੱਚ ਮਿਲਦੀ ਹੈ, ਭਵਨ ਦੇ ਪਾਸ ਮਿਲਦੀ ਹੈ ਗੱਡੀ ਦੇ ਵਿੱਚ। ਤੇ ਸਾਡੇ ਨਾਲ ਇੱਕ ਭਾਈ ਸਾਹਿਬ ਹੈ ਜਿਹੜੇ ਇੱਥੇ ਪਹੁੰਚੇ ਹੋਏ ਆ, ਇਹਨਾਂ ਨੂੰ ਪਤਾ ਉਹਨਾਂ ਬਾਰੇ। ਬਾਈ ਜੀ, ਉਹਨਾਂ ਦਾ ਕੀ ਨਾਮ ਹੈ ਜਿਹੜੇ ਮ੍ਰਿਤਕ ਸੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਤੇ ਕਿੰਨੀ ਕੁ ਉਮਰ ਹੈ?
ਹੋਊਗੀ ਅਠੱਤੀ ਕਿਸੇ ਡੇਢ ਚ ਹੋਊਗੀ।
ਅੱਛਾ, ਤੇ ਰਿਟਾਇਰ ਸੀਗੇ, ਫੌਜ ਵਿੱਚੋਂ ਆਏ ਹਾਂ?
ਫੌਜ ਚ ਰਿਟਾਇਰ ਤੇ ਆਉਂਦੇ ਆ।
ਤੇ ਇਸ ਵੇਲੇ ਵੀ ਕੋਈ ਕੰਮਕਾਰ ਕਰਦੇ ਸੀ?
ਹਾਂਜੀ, ਉੱਥੇ ਲੱਗੇ ਹੋਏ ਤੇ ਆਪਣਾ ਪਾਵਰ ਕਲੋਨੀ ਸਿਕਿਉਰਿਟੀ ਗਾਰਡ ਦੇ।
ਸਿਕਿਉਰਿਟੀ ਗਾਰਡ ਦੇ ਵਿੱਚ ਕਰਦੇ ਜੇ ਤਾਂ ਪਾਸਕੋ ਦੇ ਵਿੱਚ ਹੈ?
ਹਾਂ, ਪਾਸ ਕੋਲ, ਹਾਂਜੀ।
ਅੱਛਾ, ਪਰ ਲੇਕਿਨ ਅਹ, ਤੁਹਾਡੇ ਨਾਲ ਕਦੋਂ ਕਦੋਂ ਦਾ ਸੰਬੰਧ, ਜਾਣ ਪਛਾਣ ਤੁਹਾਡੇ ਨਾਲ?
ਸਾਡੇ ਤੇ ਕਾਫੀ ਪੁਰਾਣੀ ਹੈ ਜੀ, ਅਠਾਨਵੇਂ ਦੋ ਹਜ਼ਾਰ ਸੰਨ ਦੀ ਆ।
ਅੱਛਾ, ਜ਼ਰੂਰੀ ਹੈ। ਤੇ ਮ- ਮੌਤ ਦਾ ਕਾਰਨ ਦਾ ਨਹੀਂ ਪਤਾ ਲੱਗ ਰਿਹਾ?
ਨਹੀਂ, ਅਜੇ ਨਹੀਂ ਜੀ ਪਤਾ ਲੱਗਿਆ। ਕਹਿੰਦੇ ਬਾਡੀ ਉਹਦੇ ਵਿੱਚ ਤੇ ਮਿਲੀ, ਗੱਡੀ ਦੇ ਵਿੱਚ ਤੇ।
ਤੁਹਾਨੂੰ ਪਤਾ ਲੱਗਿਆ?
ਹਾਂਜੀ, ਮੈਨੂੰ ਫੋਨ ਆਇਆ ਸੀ ਮੇਰੇ ਭਰਾ ਦਾ।
ਅੱਛਾ, ਤੇ ਤੁਸੀਂ ਇੱਥੇ ਪਹੁੰਚੇ ਹੈ?
ਹਾਂਜੀ ਹਾਂਜੀ।
ਤੇ ਤੁਸੀਂ ਮਾਫ ਕਰਦੇ ਦੱਸਿਆ?
ਮੈਂ ਹੁਣ ਘਰੇ ਉਹਦੇ ਫੋਨ ਕਰਿਆ, ਆ ਰਹੇ, ਉਹਦੇ ਡੈਡੀ ਆ ਰਹੇ।
ਠੀਕ ਹੈ। ਤੇ ਮੈਨੂੰ ਕੋਈ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਖਬਰ ਇੱਕ ਮਰਡਰ ਹੋਇਆ ਹੈ, ਜਗਜੀਤ ਨਗਰ ਤੋਂ ਰਹਿਣ ਵਾਲਾ ਕੋਈ ਫੌਜੀ ਦੱਸਿਆ ਜਾ ਰਿਹਾ ਹੈ। ਗੱਡੀ ਦੇ ਵਿੱਚ ਜਿਹੜੀ ਡੈੱਡ ਬੋਡੀ ਮਿਲੀ ਹੈ ਤੇ ਇਸ ਵੇਲੇ ਅਸੀਂ ਸਰਕਾਰੀ ਹਸਪੀਟਲ ਦੇ ਵਿੱਚ ਮੋਸਟਰੀ ਦੇ ਨੇੜੇ ਖੜੇ ਹਾਂ ਤੇ ਗੱਲਬਾਤ ਇਹ ਕਰਦੇ ਹਾਂ ਕੀ ਮਾਮਲਾ, ਕਿੱਥੋਂ ਦੀ ਹੈ, ਕਿਵੇਂ ਅੱਜ ਦੀ ਮਰਡਰ ਕਿਹਨੇ ਕਰਿਆ, ਇਹਦੇ ਬਾਰੇ ਪੁਲਿਸ ਮਿਲੀ ਹੈ ਆਪਣੀ ਜਾਂਚ ਦੇ ਵਿੱਚ ਜਿਹੜੀ ਹੈ ਲੱਗ ਚੁੱਕੀ ਹੈ। ਤਸਵੀਰ ਦੇ ਵਿੱਚ ਦਿਖਾਓ, ਇਸ ਐਂਬੂਲੈਂਸ ਦੇ ਰਾਹੀਂ ਡੈੱਡ ਬੋਡੀ ਨੂੰ ਜਿਹੜਾ ਲਿਆਂਦਾ ਗਿਆ ਹੈ ਤੇ ਪੈਰਵਾਈ ਕਰ ਰਹੀ ਹੈ ਪੁਲਿਸ। ਮੌਕੇ ਤੇ ਜਿਹੜੀ ਪੁਲਿਸ ਦੀਆਂ ਟੀਮਾਂ ਜਿਹੜੀਆਂ ਉੱਥੇ ਪਹੁੰਚ ਗਈਆਂ ਸੀਗੀਆਂ, ਲੇਕਿਨ ਹੁਣ ਅਸੀਂ ਵੀ ਇੱਥੇ ਪਹੁੰਚ ਚੁੱਕੇ ਹਾਂ ਰੋਪੜ ਦੇ ਮੋਚਰੀ ਦੇ ਵਿੱਚ, ਜਿੱਥੇ ਕਿ ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ ਐਸਐਚਓ ਸਾਹਿਬ ਤੋਂ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਅੱਜ ਸਵੇਰੇ ਆਈ ਸੀ ਵੀ ਇੰਡੀਕਾ ਗੱਡੀ ਦੇ ਵਿੱਚ ਇੱਕ ਡੈੱਡ ਬੋਡੀ ਆ, ਜਿਹੜੀ ਲੋਕਲ ਇੰਡੀਕਾ ਪੀਵੀ ਬਾਰਾਂ ਵਾਰਡ ਛਿਆਸੀ ਨੰਬਰ ਆ, ਲੋਕਲ ਜਗਜੀਤ ਨਗਰ ਦੀ ਆ। ਉਹਦੇ 'ਚ ਇੱਕ ਡੈੱਡ ਬੋਡੀ ਪਈ ਸੀ। ਹੁਣ ਅਸੀਂ ਉਹ ਪੋਸਟਮਾਰਟਮ ਲਈ ਹਸਪਤਾਲ ਭੇਜੀ ਆ। ਮੈਂ ਤਾਂ ਡੀਐਸਪੀ ਡੀ ਸਾਹਿਬ ਦੇ ਐਸਐਚਓ ਸਿਟੀ। ਹਜੇ ਜਿਹੜੀ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਉਹ ਤੋਂ ਬਾਅਦ ਹੀ ਕਲੀਅਰ ਕਰਾਂਗੇ ਕੀ ਹੈ।
ਸਰ, ਮੁੱਢਲੀ ਜਾਣਕਾਰੀ ਕੀ ਮਿਲ ਰਹੀ ਜੀ, ਕੀ ਸਥਿਤੀ?
ਮੁੱਢਲੀ ਜਾਣਕਾਰੀ ਦਾ ਜਿਹੜਾ ਡੈੱਡ ਬੋਡੀ ਆ, ਡੈੱਡ ਬੋਡੀ ਤੇ ਜੇ ਕੋਈ ਇੰਜਰੀ ਵੀ ਸਾਨੂੰ ਕੋਈ ਦਿਖੀ ਨਹੀਂ ਹੈ ਤੇ ਚੈੱਕ- ਇਹ ਥਾਰੋਲੀ ਚੈੱਕ ਕਰਕੇ ਤੁਹਾਨੂੰ ਉਹ ਤੋਂ ਬਾਅਦ ਚੋਂ ਦੱਸ ਸਕਦੇ ਆ।
ਸਰ, ਕਿਹੜੇ ਹਾਲਾਤਾਂ ਕਿਹੜੇ ਹਾਲਾਤਾਂ 'ਚ ਸੀ?
ਹਾਲਾਤ ਇਹ ਸਸਪੈਕਟਡ ਹਾਲਾਤ ਆ ਥੋੜੇ।
ਤੇ ਗੱਡੀ ਅ, ਕਿੱਥੋਂ ਦੀ ਗੱਡੀ ਹੈਗੀ, ਜਿਵੇਂ ਨੰਬਰ?
ਇਹ ਲੋਕਲ ਨੰਬਰ ਹੈ ਪੀਵੀ ਬਾਰਾਂ, ਜਗਜੀਤ ਨਗਰ ਰੋਪੜ ਦੀ ਹੋਈ ਹੈ।
ਇਹਨਾਂ ਦਾ?
ਭਾਈ, ਉਹਦਾ ਨਿਕਨੇਮ ਉਹਦਾ ਸਨੀ ਦੇ ਨਾਂ ਤੇ ਜਾਣਦੇ, ਪੱਕਾ ਨਾਮ ਉਹਦਾ ਬਾਰੇ ਦਾ ਹਰਪ੍ਰੀਤ ਹੈ ਜੀ।
ਤੇ ਕੀ ਕਰਦੇ ਕੀ ਹੈ ਜੀ ਇਹ?
ਤੇ ਭਾਈ ਸਿਕਿਉਰਿਟੀ ਦਾ ਸੀਗਾ, ਪਾਵਰ ਕਲੋਨੀ ਨਾਲ ਸਿਕਿਉਰਿਟੀ ਦਾ, ਆਰਮੀ ਦਾ ਰਿਟਾਇਰ ਸੀਗੇ, ਉਹ ਤੋਂ ਬਾਅਦ ਸਿਕਿਉਰਿਟੀ ਗਾਰਡ ਦਾ ਕੰਮ ਕਰਦੇ ਸੀਗੇ।
ਕਿੰਨੀ ਕੁ ਉਮਰ ਹੈ? ਫੈਮਿਲੀ ਵਿੱਚ ਕੌਣ ਕੌਣ ਹੈ?
ਫੈਮਿਲੀ ਭਾਜੀ ਇਹਨਾਂ ਦੇ ਦੋ ਤਿੰਨ ਬੱਚੇ ਆ, ਦੋ ਬੇਟੀਆਂ ਇੱਕ ਬੇਟਾ।
ਤੇ ਨਾਮ ਨਾਮ ਅਹ, ਪੱਕਾ ਨਾਮ ਨਹੀਂ ਪਤਾ ਤੁਹਾਨੂੰ?
ਹਰਪ੍ਰੀਤ ਜੀ, ਹਰਪ੍ਰੀਤ ਸਿੰਘ।